ਆਹ ਪਹੁੰਚ ਗਏ ਆਪਾਂ ਦਾਸਤਾਨ ਸ਼ਹਾਦਤ। ਜਦੋਂ ਆਪਾਂ ਇੱਧਰ ਰੋਡ ਤੋਂ ਦੀ ਆਉਂਦੇ ਆ ਤੇ ਇੱਧਰਲੇ ਹੱਥ ਪਾਰਕਿੰਗ ਆ ਤੇ ਇੱਧਰ ਬਣੀ ਹੋਈ ਆ ਦਾਸਤਾਨ ਸ਼ਹਾਦਤ। ਐਂਟਰੀ ਇੱਧਰ ਦੀ ਆ ਤੇ ਇੱਧਰਲੀ ਸਾਈਡ ਇਹਨਾਂ ਨੇ ਸਪੋਰਟਸ ਐਕਟੀਵਿਟੀ, ਬੋਟਿੰਗ ਪੁਆਇੰਟ ਵਗੈਰਾ ਖੋਲ੍ਹਤਾ। ਅੱਗੇ ਤਾਂ ਇਹ ਚੀਜ਼ਾਂ ਹੁੰਦੀਆਂ ਨਹੀਂ ਸੀ, ਹੁਣ ਇਹ ਨਹਿਰ ਤੇ ਦੋਰਾਹੇ ਤੱਕ, ਲੁਧਿਆਣੇ ਤੱਕ ਕਾਫੀ ਜਗ੍ਹਾ ਤੇ ਖੁੱਲ੍ਹ ਚੁੱਕਿਆ ਇਹ ਚੀਜ਼ਾਂ ਆਲਮੋਸਟ ਸਾਰੇ ਕਿਤੇ। ਐਦਾਂ ਦੇ ਇੱਥੇ ਸ਼ੈੱਡ ਬਣੇ ਹੋਏ ਨੇ ਬੈਠਣ ਨੂੰ। ਉਹ ਟਿਕਟ ਕਾਊਂਟਰ ਆ, ਉੱਥੋਂ ਟਿਕਟ ਲੈ ਕੇ ਇੱਧਰ ਦੀ ਐਂਟਰੀ। ਪਾਸ ਲੈ ਕੇ ਇੱਦਾਂ ਦਾ ਪਾਸ ਹੁੰਦਾ, ਫ੍ਰੀ ਆਫ ਕਾਸਟ ਹੁੰਦਾ ਤੇ ਐਂਟਰੀ ਮਿਲਦੀ ਆ। ਤੇ ਹੁਣ ਆਪਾਂ ਨਾਲ ਦੀ ਨਾਲ ਦੇਖਦੇ ਹਾਂ, ਪਹਿਲਾਂ ਹੀ ਉਰੇ ਦੱਸਿਆ ਹੋਇਆ ਵੀ ਕਿੱਥੇ ਕਿਹੜੀ ਚੀਜ਼ ਆ ਦੇਖਣ ਵਾਲੀ। ਧਾਰਮਿਕ ਸੰਗੀਤ। ਪਹਿਲਾਂ ਆਪਾਂ ਦੇਖਾਂਗੇ ਅਜਾਇਬ ਘਰ। ਇੱਦਾਂ ਪੀਣ ਵਾਲੇ ਪਾਣੀ ਦੀ ਆ ਡਿਸਕਾਂ ਲੱਗੀਆਂ ਹੋਈਆਂ ਨੇ, ਆਵਾਜ਼ਾਂ। ਛੁੱਟੀ ਵਾਲੇ ਦਿਨ ਕਈ ਫੈਮਿਲੀ ਆਪਦੇ ਬੱਚਿਆਂ ਨੂੰ ਲੈ ਕੇ ਆਈਆਂ ਹੋਈਆਂ ਨੇ ਤੇ ਹੋ ਸਕਿਆ ਸਾਰੇ ਜਾਣੇ ਆਪਣੇ ਜਵਾਕਾਂ ਨਾਲ ਜ਼ਰੂਰ ਅਜਿਹੀਆਂ ਥਾਂ 'ਤੇ ਕੱਢਿਆ ਕਰੋ ਟਾਈਮ, ਨਾਲੇ ਆਪਣੇ ਇਤਿਹਾਸ ਬਾਰੇ ਜਾਣੂ ਹੁੰਦੇ ਨੇ ਫਿਰ ਬੱਚੇ। ਅਸੀਂ ਬਾਰਾਂ ਵਜੇ ਐਂਟਰੀ ਕੀਤੀ ਸੀਗੀ ਤੇ ਢਾਈ ਘੰਟਿਆਂ ਦਾ ਪੂਰਾ ਸ਼ੋਅ ਸੀਗਾ ਤੇ ਢਾਈ ਘੰਟਿਆਂ ਬਾਅਦ ਨਿਕਲੇ। ਏ ਸੀ ਚਾਹੇ ਗਰਮੀ ਹੋਵੇ ਚਾਹੇ ਹੋਵੇ ਠੰਡ, ਇਹਨਾਂ ਨੇ ਆਪਣੇ ਥੀਏਟਰ ਅਨੁਸਾਰ ਛੱਡਣੇ ਹੁੰਦੇ ਨੇ। ਤੇ ਸੋ ਆਪਣੇ ਕੈਰੀ ਕਰਕੇ ਆਓ ਕੱਪੜੇ ਵਗੈਰਾ, ਬੱਚੇ ਟਿਕਦੇ ਨਹੀਂ ਗੇ। ਢਾਈ ਘੰਟਿਆਂ ਦਾ ਹੁੰਦਾ ਪੂਰਾ ਸਫ਼ਰ ਆ। ਕਿਵੇਂ ਪਹਿਲੀ ਉਦਾਸੀ ਤੋਂ ਲੈ ਕੇ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਆਪਣੇ ਦਸਵੇਂ ਗੁਰੂ ਸਾਹਿਬ ਜੀ ਤੱਕ ਦਾ ਸਾਰਾ ਸਫ਼ਰ ਦਿਖਾਇਆ ਗਿਆ। ਉਹ ਦੁਬਾਰਾ ਲਾਸਟ 'ਤੇ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਸਟੋਰੀ ਡਿਸਕਲੋਜ਼ ਕੀਤੀ ਗਈ ਆ, ਕਿਵੇਂ ਉਹਨਾਂ ਨੇ ਬਦਲਾ ਲਿੱਤਾ ਤੇ ਸਰਹੰਦ ਫਤਿਹ ਕੀਤਾ।
ਤੇ ਹੁਣ ਆਪਾਂ ਇੱਧਰੋਂ ਨਿਕਲੇ ਸੀ, ਇੱਧਰ ਦੇਖਦੇ ਹਾਂ, ਫਿਰ ਆਪਾਂ ਜਾਵਾਂਗੇ ਗੁਰਦੁਆਰਾ ਸਾਹਿਬ ਨੂੰ। ਜਦੋਂ ਆਪਾਂ ਇਹ ਚਾਹੇ ਪੌੜੀਆਂ ਚੜ੍ਹ ਕੇ ਆਏ, ਚਾਹੇ ਇੱਧਰ ਦੀ ਆ ਜਾਓ, ਤਾਂ ਇੱਧਰਲੀ ਸਾਈਡ ਆਪਾਂ ਆਉਂਦੇ ਹਾਂ ਤਾਂ ਇਹ ਉਹਨਾਂ ਸ਼ਹੀਦ ਸਿੰਘਾਂ ਦੀਆਂ ਯਾਦਾਂ ਰੱਖੀਆਂ ਹੋਈਆਂ ਨੇ ਜਿਹੜੇ ਇਸ ਜੰਗ ਵਿੱਚ ਸ਼ਹੀਦ ਹੋਏ ਨੇ। ਤੇ ਇਸੇ ਤਰ੍ਹਾਂ ਉਸ ਸਾਈਡ ਧੁਰ ਤੱਕ ਭਾਈ ਬਖਸ਼ੀ ਸਿੰਘ, ਮਦਨ ਸਿੰਘ, ਨਾਹਰ ਸਿੰਘ, ਭਾਈ ਰਾਮ ਸਿੰਘ, ਭਾਈ ਸੰਗਤ ਸਿੰਘ, ਭਾਈ ਕੀਰਤ ਸਿੰਘ। ਹੂੰ ਚਾਲੀ ਸਿੰਘ ਸੀਗੇ ਤੇ ਦੋ ਵੱਡੇ ਸਾਹਿਬਜ਼ਾਦੇ, ਸਾਹਿਬਜ਼ਾਦਾ ਅਜੀਤ ਸਿੰਘ, ਸਾਹਿਬਜ਼ਾਦਾ ਜੁਝਾਰ ਸਿੰਘ। ਵਿਰਾਸਤ ਏ ਖਾਲਸਾ ਤੋਂ ਬਾਅਦ ਗੁਰਦੁਆਰਾ ਸ੍ਰੀ ਕਤਲਗੜ੍ਹ ਸਾਹਿਬ, ਚਮਕੌਰ ਸਾਹਿਬ। ਤੇ ਉਹ ਸਾਹਮਣੇ ਬਾਉਲੀ ਸਾਹਿਬ ਆ, ਮਸਾਣ ਸਾਹਿਬ ਆ, ਤੇ ਇੱਧਰ ਹਾਲ ਲੰਗਰ ਹਾਲ ਤੇ ਪਾਰਕਿੰਗ। ਤੇ ਹੁਣ ਆਪਾਂ ਬਾਹਰ ਨਿਕਲ ਕੇ ਇੱਕ ਗੁਰਦੁਆਰਾ ਸਾਹਿਬ ਹੋਰ ਆ, ਕੱਚੀ ਗੜ੍ਹੀ ਸਾਹਿਬ, ਉਹਦੇ ਦਰਸ਼ਨ ਕਰਦੇ ਆ। ਗੁਰਦੁਆਰਾ ਕਤਲਗੜ੍ਹ ਤੋਂ ਸਾਹਿਬ, ਕੱਚੀ ਗੜ੍ਹੀ ਸਾਹਿਬ, ਇਹ ਪੌੜੀਆਂ ਜਾਂਦੀਆਂ ਨੇ ਉੱਪਰ, ਗੁਰਦੁਆਰਾ ਸੁਸ਼ੋਭਿਤ ਆ ਤੇ ਆਪਾਂ ਜਾ ਕੇ ਦਰਸ਼ਨ ਮੇਲੇ ਕਰਦੇ ਆ। ਜਦੋਂ ਆਪਾਂ ਨੀਚੋਂ ਪੌੜੀਆਂ ਚੜ੍ਹ ਕੇ ਉੱਪਰ ਆਉਂਦੇ ਆ ਤਾਂ ਕੱਚੀ ਗੜ੍ਹੀ ਸਾਹਿਬ ਗੁਰਦੁਆਰਾ ਸਾਹਿਬ ਦਾ ਇੱਧਰ ਦੀ ਰਸਤਾ, ਇੱਧਰ ਦੀ ਆਪਾਂ ਕਿਸੇ ਗੱਡੀ ਮੋਟਰ ਨਾਲ ਆ ਸਕਦੇ ਹਾਂ ਤੇ ਇੱਧਰ ਦੀ ਆਪਾਂ ਪੌੜੀਆਂ ਰਾਹੀਂ ਆਏ ਹਾਂ। ਦਰਸ਼ਨ ਮੇਲੇ ਕਰਦੇ ਹਾਂ। ਇਤਿਹਾਸ ਮੈਂ ਫੋਟੋ ਖਿੱਚ ਕੇ ਨਾਲ ਅਟੈਚ ਕਰ ਦੂੰਗਾ। ਦਰਸ਼ਨ ਮੇਲੇ ਕਰੇ ਆਏ, ਹੁਣ ਤਾਂ ਰਸਤੇ ਦੇ ਵਿੱਚ ਇੱਦਾਂ ਦੀਆਂ ਦੁਕਾਨਾਂ ਨੇ। ਤੇ ਇੱਥੋਂ ਆਪਾਂ ਯਾਦ ਲਿਜਾ ਸਕਦੇ ਹਾਂ।